ਸਤਿ ਸ਼੍ਰੀ ਅਕਾਲ ਦੋਸਤੋ, ਚੱਲੇ ਹੈਗੇ ਆ ਮਿੱਲ ਨੂੰ ਆਪਾਂ ਪਰਲੀ ਸਾਈਡ ਵੀਰ। ਦੂਈ ਟਰਾਲੀ ਆਪਣੀ ਅੱਗੇ ਖੜੀ ਹੈ ਉੱਥੇ ਜੋੜ ਲਈ ਮੋੜ ਰਹੇ ਆ ਅੱਠ ਸੌ ਪਚਵੰਜਾ। ਲੈ ਵੀ ਹੋ ਗਈਆਂ ਟਰਾਲੀਆਂ ਦੋਏ ਇਕੱਠੀਆਂ। ਚਲਾਂ ਬਾਈ, ਮਿਲਾਂ ਵੀਡੀਓ ਮੈਂ ਅੱਗੇ, ਬਣੇ ਰਹੋ ਆਪਣੀ ਵੀਡੀਓ ਗੱਲ। ਦਿਖਾਵਾਂ ਅੱਜ ਸ਼ੂਗਰ ਮਿੱਲ ਜਾ ਕੇ ਬਾਈ ਸਾਨੂੰ। ਪਹੁੰਚ ਗਏ ਜੀ ਆਪਾਂ ਰਾਜਪੁਰੇ। ਆਪਾਂ ਬਾਬੇ ਨੌਂਗ ਜੀ ਪੀਰ ਦਾ ਦਰਬਾਰ ਹੈ ਜੀ ਉਰੇ। ਉਰੇ ਲਵਾਈ ਆਪਾਂ ਨੇ ਹਾਜ਼ਰੀ, ਨਾਲੇ ਛਕਿਆ ਲੰਗਰ, ਚਾਹ ਪੀ ਜੀ। ਠੰਡ ਬਹੁਤ ਹੈ। ਚਾਹ ਕੇ ਗੱਫੇ ਲਾ ਕੇ ਪਾਵੇਂਗੇ ਚਾਲੇ। ਪਹੁੰਚ ਗਈਆਂ ਦੋ ਟਰਾਲੀਆਂ ਬਣੀਆਂ ਬਾਈ। ਬਾਬੇ ਪੀਰ ਕੇ ਦਰਬਾਰ ਪਾ ਆਪਾਂ ਜਦ ਵੀ ਲੰਘਾ ਔਰ ਇਹਨੂੰ ਹਾਜ਼ਰੀ ਲਵਾ ਕੇ ਹੀ ਜਹਾਂ। ਅੱਜ ਤੱਕ ਕੋਈ ਵੀ ਮਤਲਬ ਗੰਨੇ ਦੀ ਟਰਾਲੀ ਇਹੀ ਜੀ ਨਹੀਂ ਹੋਣੀ। ਤਿੰਨ ਚਾਰ ਸਾਲਾਂ ਮਾ ਆਪਣੇ ਹੋ ਗਏ ਲਾ ਲਿਓ ਆਪਾਂ ਨੂੰ ਜਾਂਦਿਆਂ ਨੂੰ, ਮਤਲਬ ਆਪਾਂ ਬਿਨਾਂ ਹਾਜ਼ਰੀ ਲਵਾਏ ਗਏ ਹੋਏ ਉਰੇ ਬਾਈ। ਇਹਨਾਂ ਕੇ ਸਿਰ ਪਰ ਉਡੇ ਫਿਰਾਂ ਆਪਾਂ। ਸਰਹੰਦ ਪਹੁੰਚ ਗਏ ਤੇ ਬਾਈ ਥੋੜਾ ਨੁਕਸਾਨ ਹੋ ਗਿਆ, ਰਿੰਬ ਟੁੱਟ ਗਿਆ ਟਰਾਲੀ ਦਾ। ਪਤਾ ਨਹੀਂ ਗੁੱਲੀਆਂ ਗਾਲੀਆਂ ਢਿੱਲੀ ਹੋ ਗਿਆ ਹੋਇਆ, ਕਿਆ ਬਣਿਆ ਰੱਬ ਜਾਣਾ। ਪਹਿਲੇ ਵਾਰੀ ਇਹੋ ਜਿਹਾ ਕੰਮ ਹੋਇਆ ਬਾਈ, ਕਈ ਸਾਲ ਹੋ ਗਏ ਟਰਾਲੀ ਨੂੰ ਚੱਲਦੀ ਨੂੰ। ਤੇ ਦੇਖੋ ਤਿੰਨ ਸੌ ਸਤਾਸੀ ਕੁਇੰਟਲ ਗੰਨਾ ਪਾਇਆ ਆਪਾਂ ਨੇ, ਇਹੋ ਜਿਹਾ ਕੰਮ ਜਦ ਨਹੀਂ ਹੋਇਆ ਕਦੇ। ਕਿਤੇ ਗੁੱਲੀਆਂ ਗੱਲੀਆਂ ਮਾੜੀ ਮੋਟੀ ਢਿੱਲੀ ਹੋ ਗਈਆਂ। ਚੱਲ ਕੇ ਦੇਖਦੇ ਆਂ ਬਾਈ, ਬਣਾਵਾਂ ਜੁਗਾੜ ਕੋਈ, ਟਰਾਲੀਆਂ ਜਾਂਦੀ ਉਹ ਸੋਹਣੀ ਲਗਾ। ਦੇਖ ਪਹੁੰਚ ਗਏ, ਬਾਬਾ ਜੀ ਲੈ ਗਏ ਸਮਾਨ ਆਪਣਾ, ਇੱਕ ਜੈਕ ਲਾਤਾ ਮੂਹਰੇ। ਬਾਈ ਕੀ ਸੇਵਾ ਬਹੁਤ ਫਾਸਟ ਹੈ, ਜਿੱਥੇ ਮਰਜ਼ੀ ਬੁਲਾ ਲਿਓ ਉੱਥੇ ਹੀ ਆ ਜਾ, ਬੁਲਾਣੇ ਵਾਲਾ ਚਾਹੀਦਾ। ਗੁੱਟ ਕੇ ਲੱਗੇ।
ਟਾਇਰਾਂ ਰਿਮਾਂ ਚੋਂ ਕੱਢ ਕੇ ਸਾਡਾ ਬਣਾ ਹੁਣ ਕਿੱਥੇ ਖੜੀ ਹੈ ਅਸੀਂ ਵੀ ਆਹ ਹੁਣ ਕਿੱਥੇ ਖੜੀ ਹੈ।
ਉਹ ਸਾਈਜ਼ ਖਰਾਬ ਹੋ ਗਿਆ ਤਾਂ ਉਰੇ ਤੇ ਉਹ ਰਗੜਿਆ ਆਇਆ ਨਾ, ਸਾਫ਼ ਕਰਿਆ ਗ੍ਰਾਈਂਡਰ ਗੱਲ। ਫਿਰ ਲਾਵਾਂਗੇ ਸਟੱਪਣੀ ਜਿਹੜੀ ਬਾਬਾ ਜੀ ਲੈ ਕੇ ਆਏ ਆ ਨੇ, ਬਾਹਰ ਲਾਵਾਂਗੇ ਆਪਣੇ ਵਾਲਾ ਟਾਇਰ, ਉਸਕੀ ਕਰਾਵਾਂਗੇ ਰਿਪੇਅਰ ਜਾ ਕੇ, ਨਵਾਂ ਰਿਮ ਪਾ ਕੇ ਫਿਰ ਕਰਾਵਾਂਗੇ ਫਿੱਟ। ਗੇੜਾ ਲਾ ਲੈਣੇ ਆਪਾਂ ਇਹ ਕਰਤੇ ਜੀ ਤਿਆਰ ਬਾਬੇ ਨੇ ਟਰਾਲੀ ਕੱਸ ਤੇ ਮਸ਼ੀਨ ਗੱਲ। ਲੈ ਬਾਈ ਹੋ ਗਈ ਠੀਕ ਆ, ਬਾਬੇ ਨਾਨਕ ਕਿਰਪਾ ਕਰ ਟਰਾਲੀ ਆਪਣੀ ਤੋਰਦੀ ਆਪਾਂ ਨੇ ਮਿੱਲ ਨੂੰ, ਬਚਾਓ ਰਹਿ ਗਿਆ ਬਾਈ। ਬਾਬਾ ਜੀ ਕਾ ਵੀ ਗਿਆ ਟੈਂਪੋ ਰਾਜ ਟਾਇਰ ਪੈਂਚਰਾਂ ਵਾਲਾ। ਇਹ ਬਾਈ ਮਿੱਲ ਮਾਈ ਸਰਵਿਸ ਦੇ ਆ, ਮਿੱਲ ਮਾਈ ਦੁਕਾਨ ਹੈ ਬਾਬੇ ਕੀ। ਠੀਕ ਹੈ ਜੀ, ਚਲਾਂ ਹੌਲੀ ਹੌਲੀ ਮਿਲਾਂ ਅੱਗੇ ਜਾ ਕੇ। ਪਹੁੰਚ ਗਏ ਬਾਈ ਖੰਨਾ ਆਪਾਂ। ਉਰੇ ਮੀਂਹ ਪਾ ਰਹੇ ਆ ਨਗਰ ਕੌਂਸਲ ਵਾਲੇ। ਖੰਨੇ ਦੇ ਅਮਲੋਹ ਰੋਡ ਪਰ ਮਿੱਲ ਬਾਈ ਆਪਣਾ, ਇਹ ਅਮਲੋਹ ਨੂੰ ਮੁੜੇਂਗੇ ਆਪਾਂ ਉਰੇ ਦੇ, ਖੰਨੇ ਦੇ ਅਮਲੋਹ ਨੂੰ। ਤੇ ਉਹ ਖੜੀ ਆ ਬਾਈ ਟਰਾਲੀ, ਪੈਂਚਰ ਹੋ ਗਿਆ ਹੈਗਾ ਵੀ। ਬਾਬਾ ਆਪਣੇ ਦੇ ਬਾਅਦ ਉਰੇ ਆਇਆ ਵਿਚਾਰਾ। ਪਹੁੰਚ ਗਏ ਜੀ ਮਿੱਲ ਆਪਾਂ। ਬ੍ਰੇਕ ਡਾਊਨ ਆਣੇ ਕਰਕੇ ਬਾਈ ਇਹ ਟਰਾਲੀ ਹੋ ਜੀਗੀ ਆਪਣੀ ਸਿੱਧੀ ਖਾਲੀ। ਫਿਰ ਆਪਾਂ ਰਿਮ ਲਿਆਏਂਗੇ ਨਵੇਂ, ਰਿਮ ਪਾਏਂਗੇ, ਸਟੱਪਣੀ ਲਿਆ ਕੇ ਕੰਮ ਚਲਾਇਆ ਆਪਾਂ ਨੇ। ਲੈ ਬਈ ਆ ਗਈ ਸਿੱਧੀ ਕੰਡੇ ਪਰ ਟਰਾਲੀ ਆਪਣੀ। ਬਨੇ ਤਿੰਨ ਟਰਾਲੀਆਂ ਆਪਣੇ ਮੂਹਰੇ, ਉਹ ਸੱਠ ਪਚਵੰਜਾ ਫਾਰਮ ਟਰੱਕ ਸੱਠ, ਇੱਕ ਸੋਨਾਲੀਕਾ ਸੱਤ ਸੌ ਪੰਜਾਹ ਪਚਵੰਜਾ ਬਸ। ਉਹ ਤੋਂ ਬਾਅਦ ਆਪਣਾ ਨੰਬਰ ਹੈ। ਗੇਟ 'ਪਾ ਪਰਚੀ ਜਮ੍ਹਾਂ ਹੋ ਗਈ ਤੀ ਬਾਈ, ਫਿਰ ਇਹ ਦੇ ਟੋਕਨ ਹੈ ਕਾਰਡ।
प्लेटफॉर्म पर गाड़ी खड़ी करें। कृपया
ਲੱਗ ਗਈ ਬਾਈ ਕੰਡੇ 'ਪਾ ਟਰਾਲੀ, ਦੇਖੋ।
गाड़ी खड़ी करें। कृपया टोकन मीटर पर रखें। कृपया टोकन मीटर पर रखें। कृपया टोकन मीटर पर रखें।
ਲੋ ਜੀ ਹੋ ਗਿਆ ਕੰਡਾ, ਤਿੰਨ ਸੌ ਤਰੇਹਠ ਕੁਇੰਟਲ ਨੱਬੇ ਕਿਲੋ ਵਜਨ ਹੋਇਆ।
ਤਿੰਨ ਤਿੰਨ ਸੌ ਤਰੇਹਠ ਕੁਇੰਟਲ ਨੱਬੇ ਕਿਲੋ। ਰਿਮ ਵੀ ਕਿਆ ਕਰੇਂਗੇ?
ਦੋ ਸੌ ਨੱਬੇ ਕੁਇੰਟਲ ਗੰਨਾ ਗੰਨਾ ਹੋ ਗਿਆ ਕੱਲਾ।
ਪਚਾਨਵੇਂ ਹੋਏਗਾ।
ਦੋ ਸੌ ਪਚਾਨਵੇਂ ਕੁਇੰਟਲ ਗੰਨਾ ਪਾਇਆ ਬਾਈ, ਮੰਨਦੇ ਨਹੀਂ ਮਾਰੇ ਬੰਦੇ।
ਉਰੇ ਐਂਟਰ ਹੁੰਨੀਆਂ ਬਾਈ ਟਰਾਲੀਆਂ, ਉੱਥੇ ਉਹ ਕਮਰਾ ਬਣਿਆ ਵਾ, ਉੱਥੇ ਪਰਚੀ ਜਮ੍ਹਾਂ ਹੋਆ, ਫਿਰ ਲਗਾਏ ਆ। ਟੋਟਲ ਸੋਲਾਂ ਲਾਈਨਾਂ ਲਗਾ ਉਰੇ। ਹੁਣ ਤਾਂ ਰਸ਼ ਘੱਟ ਹੈ, ਦੋ ਤਿੰਨ ਕੁ ਲਾਈਨਾਂ ਚੱਲ ਰਹੀਆਂ। ਜਦ ਪੂਰਾ ਮਿੱਲ ਚੱਲ ਜੇ ਚੱਲ ਜਹਾ ਫਿਰ ਮਤਲਬ ਸੋਲਾਂ ਲਾਈਨਾਂ ਚਲਾਂ, ਵਾਰੀ ਵਾਰੀ ਨੰਬਰ ਵਾਈਜ਼ ਅੰਦਰ ਜਾਈ ਜਹਾਂ ਕੰਡਾ ਹੋਈ ਜਾਂ ਆਪਣਾ ਖਾਲੀ ਹੋ ਕੇ ਟਰਾਲੀਆਂ ਆਈਆਂ। ਹਫਤੇ ਬਾਅਦ ਬਾਈ ਪੈਸੇ ਪੈ ਜਹਾਂ ਖਾਤੇ ਮਾ, ਜਿਹੜੀ ਮਤਲਬ ਅੱਜ ਜੇ ਗੰਨਾ ਤਾਰ ਕੇ ਗਏ ਆ ਤਾਂ ਹਫਤੇ ਦਸ ਦਿਨ ਕੇ ਅੰਦਰ ਅੰਦਰ ਪੇਮੈਂਟ ਸਾਰੀ ਆਪਣੇ ਖਾਤੇ ਮਾ ਆ ਜਾ, ਜਿਹੜੇ ਖਾਤੇ ਦਾ ਬੌਂਡ ਹੋਇਆ ਵਾ। ਵਧੀਆ ਫੈਸਿਲਿਟੀ ਹੈ ਬਾਈ ਨਾ ਜੀ ਸਾਰਿਆਂ ਦੀ। ਦੇਖੋ ਆਪਣਾ ਟਰਾਲੀ ਦਾ ਨੁਕਸਾਨ ਹੋ ਗਿਆ ਦਾ, ਆਪਣੇ ਆ ਕੇ ਇਹਨਾਂ ਨੂੰ ਕਿਹਾ ਵੀ ਬਾਈ ਇਸ ਤਰ੍ਹਾਂ ਗੱਲ ਹੈ ਵੀ ਮੈਂ ਦੁਬਾਰਾ ਰਿੰਬ ਰੁੰਬ ਚੇਂਜ ਕਰਨੇ ਹੈ ਉਹ ਹੈ, ਤਾਂ ਇਹਨਾਂ ਨੇ ਆਪਣੀ ਟਰਾਲੀ ਸਿੱਧੀ ਸਪੈਸ਼ਲ ਮਾ ਸਿੱਧੀ ਗਈ ਹੈ। ਕਿਸੇ ਜ਼ਿਮੀਂਦਾਰ ਭਾਈ ਨੇ ਕੋਈ ਇਤਰਾਜ਼ ਨਹੀਂ ਕਰਿਆ, ਕੁਛ ਨਹੀਂ ਕਰਿਆ। ਨਹੀਂ ਅਗਲਾ ਕਹਦੇ ਵੀ ਹਮੇ ਸਵੇਰ ਕੇ ਖੜੇ ਹੈ, ਸ਼ਾਮ ਕੇ ਖੜੇ ਹੈ। ਵੀ ਵਧੀਆ ਸਹੂਲਤ ਹੈ ਬਾਈ ਮਿੱਲ ਵਾਲਿਆਂ ਕੀ, ਵਧੀਆ ਵਿਚਾਰੇ ਮਾਣ ਆਦਰ ਕਰਾਂ ਜ਼ਿਮੀਂਦਾਰਾਂ ਦਾ ਸਾਰਿਆਂ ਦਾ। ਉਰੇ ਕੰਡਾ ਹੋਏ ਦੇ ਬਾਅਦ ਟਰਾਲੀਆਂ ਲਗਾ ਉਰੇ ਉਰੇ ਸਾਰੇ ਆਪਣਾ ਨੰਬਰ ਵਾਈਜ਼ ਅੱਗੇ ਫਿਰ ਪੁਆਇੰਟ ਬਣੇ ਵੇ ਐ। ਦੋ ਸਾਈਡਾਂ ਲਗਾ ਟਰਾਲੀਆਂ, ਇੱਕ ਸੱਜੀ ਸਾਈਡ ਇੱਕ ਖੱਬੀ ਸਾਈਡ। ਦਿਖਾਵਾਂ ਅੱਗੇ ਤੁਹਾਨੂੰ। ਇਹ ਖੜਿਆ ਆਪਣਾ ਅੱਠ ਸੌ ਪਚਵੰਜਾ ਨੀਲੀ ਟਰਾਲੀ ਮਾ ਹਾਲੈਂਡ ਲੱਗਿਆ ਹੋਏਗਾ। ਇਹ ਲੱਗਿਆ ਵਾ ਆਪਣਾ ਹਾਲੈਂਡ, ਉਤਰ ਰਹੀ ਹੈ। ਤਿੰਨ ਟਰਾਲੀਆਂ ਲਗਾ ਬਾਈ ਪਰਲੀ ਸਾਈਡ, ਚੁੰਡੀਆਂ ਚੱਲ ਰਹੀਆਂ ਦੋ, ਦੋ ਇੱਧਰ ਲੱਗ ਗਈਆਂ, ਇੱਕ ਉਰੇ ਲੱਗ ਗਈ, ਤਿੰਨੇ ਉਰਾਂ ਲੱਗੀਆਂ, ਇੱਕ ਉਰੇ, ਦੋ ਉਰੇ ਮੱਲੋ ਮੱਲੀ। ਇਹਦੇ ਬਾਅਦ ਉਰੇ ਤਾਰ ਕੇ ਇਹ ਚੈਨ ਚੱਲ ਰਹੀ ਹੈ, ਦੇਖੋ ਇਹ ਚੈਨ ਮਾ ਗੰਨਾ ਚੱਲ ਰਿਹਾ ਪੜਾਈ ਪਾ। ਇਸ ਤੇ ਅੱਗੇ ਇਹ ਜਿਹੜਾ ਛਿੱਪ ਕੇ ਵਿੱਚ ਗੰਨਾ ਰਹਿ ਜਾ, ਛਿੱਪ ਵਾਲਾ ਗੰਨਾ ਉਹ ਚੁੰਡੀ ਤਾਰੇਗੀ ਜਿਹੜੀ ਪਰਾਂ ਹੈ। ਦੇਖੋ ਤਿੰਨੇ ਟਰਾਲੀਆਂ ਉਰਲੀ ਸਾਈਡ ਲਗਾ, ਤਿੰਨੇ ਪਰਾਂ, ਦੋ ਉਰੇ ਇਕੱਠੀਆਂ, ਇੱਕੋ ਸਿੰਗਲ ਅੱਗੇ। ਜਿੱਧਰ ਆਪਣਾ ਹਾਲੈਂਡ ਲੱਗਿਆ ਵਾ ਉਹ ਅੱਗੇ ਪਿੱਛੇ ਦੋਏ ਲੱਗੀਆਂ। ਉਰੇ ਟਰਾਲੀ ਬਿਲਕੁਲ ਖਾਲੀ ਹੋਆ ਹੈ, ਜਿਹੜਾ ਮਾਲ ਰਹਿ ਜਾ ਉਰੇ ਖਾਲੀ ਹੋਆ। ਫਿਰ ਇਹ ਵਰਕਰ ਹੈ ਜਿਹੜਾ ਟੋਟੇ ਫੋਟੇ ਥੋੜੇ ਬਹੁਤੇ ਉਹ ਇਹ ਸਾਫ਼ ਕਰਕੇ ਬਿਲਕੁਲ ਫਿਰ ਉਹ ਕਰ। ਇਹ ਚੱਲ ਰਹੀ ਹੈ ਚੈਨ, ਦੇਖੋ ਪੂਰਾ ਭਰ ਕੇ ਆਵਾ ਮਾਲ ਇੱਧਰ ਦੇ। ਕਿੱਡੀ ਕੁ ਮੋਟਰ ਲੱਗੀ ਵੀ ਹੋਣੀ ਮਾ ਹਨਾ, ਕਿੱਡੀ ਕੁ ਮੋਟਰ ਹੋਣੀ ਜਿਹੜੀ ਨੂੰ ਚਲਾ ਰਹੀ ਹੈ ਹਨਾ।
ਐ ਵੀਰੇ ਬਹੁਤ ਬਹੁਤ ਵੱਡੀ ਮੋਟਰ ਹੋਣੀ ਆ।
ਇਹ ਦੇਖੋ ਬਿਲਕੁਲ ਚੂਰਾ ਹੋ ਕੇ ਅੱਗੇ ਜਹਾ ਹੈ ਮਾਲ।
ਉਹ ਇੱਕ ਇੱਕ ਕਟਰ ਅੱਗੇ ਹੈ, ਇੱਕ ਇਹ ਉਹ ਚੱਲ ਰਿਹਾ, ਇੱਕ ਬੜੀ ਤਗੜੀ ਮੋਟਰ ਹੈ, ਵੀਲ ਪਏ ਵੇ ਆ। ਇੱਕ ਇਹ ਹੈ ਦੇਖੋ ਅੱਗੇ। ਅੰਦਰ ਆਪਾਂ ਜਾ ਨਹੀਂ ਸਕਦੇ, ਕਦੇ ਮੌਕਾ ਮਿਲਿਆ ਸਾਨੂੰ ਅੰਦਰ ਦੇ ਵੀ ਦਿਖਾਏਂਗੇ, ਮਹਾਰਾਜ ਨੇ ਕਿਰਪਾ ਰੱਖੀ। ਲੈ ਵੀ ਪਹੁੰਚ ਗਏ ਆਪਾਂ ਵੀਰ ਨੂੰ ਮਿਲਣਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਵਧੀਆ ਜੀ?
ਹਾਂ ਜੀ, ਵਧੀਆ।
ਅੱਛਾ, ਕਿਹੜਾ ਪਿੰਡ ਹੈ ਵੀਰੇ ਆਪਣਾ?
ਆਪਣਾ ਸਿਰਸਲਾ ਪਿੰਡ ਹੈ ਜੀ, ਲੁਧਿਆਣਾ ਜੀ।
ਕਿਹੜਾ ਜ਼ਿਲ੍ਹਾ ਪੈਂਦਾ? ਲੁਧਿਆਣੇ ਜ਼ਿਲ੍ਹੇ ਚੋਂ।
ਹਾਂ ਜੀ।
ਠੀਕ ਹੈ ਵੀਰੇ। ਕਿੰਨੇ ਕੁ ਸਾਲ ਹੋ ਗਏ ਵੀਰੇ ਮਤਲਬ ਇਹ ਸ਼ੂਗਰ ਮਿਲ ਨਾਲ ਜੁੜਿਆ ਨੂੰ ਆਪਾਂ ਨੂੰ?
ਆਪਾਂ ਜੀ ਦੋ ਹਜ਼ਾਰ ਪੰਜ ਤੋਂ ਲੱਗੇ ਹਾਂ।
ਦੋ ਹਜ਼ਾਰ ਪੰਜ ਤੋਂ ਤੁਸੀਂ ਇਹ ਸ਼ੂਗਰ ਮਿਲ ਨਾਲ ਜੁੜੇ ਹੋਏ ਆ।
ਹਾਂਜੀ ਹਾਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ।
ਵਧੀਆ, ਕੋਈ ਦਿੱਕਤ ਕਾ ਸੀਗੀ? ਕੋਈ ਪੈਸੇ ਟਕੇਗੀ?
ਅੱਜ ਤੱਕ ਰਿਕਾਰਡ ਆ ਜੀ ਮਿਲ ਦਾ ਇਹਦਾ।
ਹਾਂ, ਨੰਬਰ ਵਨ ਮਿਲ ਨੰਬਰ ਵਨ ਮਿਲ ਹੈ ਵੀਰੇ, ਮਤਲਬ ਇਹ ਪੂਰੇ ਵਰਲਡ ਮਾ ਜਿਹੜੀ ਕਾ ਮਤਲਬ ਨਾ ਅੱਜ ਤੱਕ ਕਿਸੇ ਦਾ ਪੈਸਾ ਰੱਖਿਆ, ਜਦ ਕਿ ਇਹ ਮਤਲਬ ਜਿਹੜਾ ਬੀਜ ਬਿਜਾਈ ਦਾ ਖਰਚਾ ਵੀ ਦਿੰਦੇ ਆ ਜ਼ਿਮੀਂਦਾਰ ਨੂੰ।
ਹਾਂਜੀ ਹਾਂ।
ਅੱਜ ਤੱਕ ਪੂਰੇ ਵਰਲਡ ਦੇ ਵਿੱਚ ਕੋਈ ਮਿਲ ਨਹੀਂ ਖਰਚਾ ਦਿੰਦੀ ਜਿਹੜਾ ਇਹ ਦਿੰਦੀ ਆ।
ਨਹੀਂ, ਇਹ ਹੁਣ ਇਹ ਸੋਲਾਂ ਹਜ਼ਾਰ ਰੁਪਈਆ ਏਕੜ ਦਾ ਦੇ ਰਹੀ ਹੈ ਜੀ।
ਹਾਂ ਹਾਂ, ਸੋਲਾਂ ਹਜ਼ਾਰ ਰੁਪਏ ਏਕੜ ਦਾ ਦੇ ਰਹੀ ਹੈ ਨਾਹਰ ਸ਼ੂਗਰ ਮਿਲ ਹੈ ਵੀਰੇ। ਇਹ ਜਿਹੜੀ ਆਪਣੀ ਅਮਲੋਹ ਵਾਲੀ, ਇਹ ਪਹਿਲੀ ਸ਼ੂਗਰ ਮਿਲ ਹੈ ਜਿਹੜੀ ਆਪਣਾ ਖਰਚਾ ਵੀ ਦਿੰਦੀ ਹੈ, ਹਰ ਮਤਲਬ ਇਹਨਾਂ ਦਾ ਪੂਰਾ ਰਿਕਾਰਡ ਸਾਫ਼ ਹੈ ਨਾ। ਠੀਕ ਹੈ ਵੀਰੇ, ਵਧੀਆ। ਹੋਰ ਠੀਕ ਹੈ? ਹੁਣ ਤਾਂ ਟਾਈਮ ਵੀ ਬਹੁਤ ਘੱਟ ਲੱਗ ਰਿਹਾ ਹਨਾ।
ਆਪ ਵੀਰੇ ਬਹੁਤ ਘੱਟ ਲੱਗ ਰਿਹਾ।
ਹਾਂ ਮਤਲਬ ਲੇਬਰਾਂ ਲੂਬਰਾਂ ਦੀ ਦਿੱਕਤ ਹੈ, ਇਸ ਕਰਕੇ ਗੰਨਾ ਘੱਟ ਆਵਾ ਕੁਛ, ਇਸ ਕਰਕੇ ਟਾਈਮ ਵੀ ਬਹੁਤ ਘੱਟ ਲੱਗ ਰਿਹਾ। ਸਾਰੀ ਉੱਪਰ ਤੇ ਕੈਚ ਕਰਦਾ ਇਹਨੂੰ। ਬਣੇ ਰਹੇ ਕਰੋ ਬਾਈ ਆਪਣੀ ਵੀਡੀਓ ਗੱਲ, ਹੋਰ ਵੀਡੀਓ ਦੇਖਣੇ ਵਾਸਤੇ ਆਪਣੇ ਚੈਨਲ ਗੱਲ। ਉੱਪਰਲਾ ਮਾਲ ਉਤਰ ਗਿਆ ਬਾਈ, ਉਹ ਸਿੱਪ ਰਹਿ ਗਈ ਆਪਣੀ, ਸਿੱਪ ਉਤਰੇਗੀ ਇੱਧਰ। ਦਿਓ ਜੀ, ਹੋ ਗਈ ਟਰਾਲੀ ਖਾਲੀ, ਬਸ ਥੋੜਾ ਜਿਹਾ ਮਾਲ ਰਹਿ ਗਿਆ। ਉਹ ਬੈਠਿਆ ਬੰਦਾ, ਟੋਪੀ ਦੇਖ ਰਹੀ ਆ ਉਕੀ ਕੱਲੀ। ਲਓ ਬਾਈ, ਉਹ ਬੇਲੀ ਹੋ ਗਈ, ਉਹ ਵੀ ਆ ਗਈ ਆਪਣੀ ਕੰਪੈਨ ਵਾਲੀ ਟਰਾਲੀ ਵੀ ਆ ਗਈ, ਸ਼ਾਮਨ ਵਾਲੀ ਵੀਰ ਵਾਲੀ ਟਰਾਲੀ, ਤਲਵਿੰਦਰ ਵੀਰ ਵਾਲੀ ਹੈ ਸੋਲਾਂ ਫੁੱਟੀ ਜੈਕ ਵਾਲੀ ਜੌਨ ਡੀਅਰ ਆ ਗਿਆ ਬਾਈ ਬਵੰਜਾ ਦਸ ਆਪਣਾ। ਓ ਸਾਈਡ ਹੋ ਜਾ ਵੀਰ। ਬਵੰਜਾ ਦਸ ਆ ਗਿਆ ਬਾਈ, ਜਿਹੜੇ ਨੇ ਪੰਜ ਚਾਰ ਇਕੱਠੇ ਆਏ ਦੇ ਉਦਣ, ਜਿਹਨਾਂ ਬਾਈਆਂ ਨੇ ਵੀਡੀਓ ਦੇਖੀ ਇਹਨਾਂ ਨੂੰ ਪਤਾ ਹੋਏਗਾ ਸਾਰਿਆਂ ਨੂੰ। ਲੈ ਜੀ ਪੂਰਾ ਬੈਗ ਲੱਕ ਹੈ ਬਾਈ, ਜੈਕ ਚੱਕ ਗਿਆ ਛਿਆਲ। ਲੈ ਜੀ ਚੱਕੇਗਾ ਜੌਨ ਡੀਅਰ ਜੈਕ ਹੀ। ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਵੀਰ?
ਵੰਡਰਫੁਲ ਫੀਲਿੰਗ ਹੈ ਜੀ।
ਐਨ ਮੰਡੀ ਵਾਲੀ ਬਈ ਆ ਜਾਓ, ਜੈਕ ਚੱਕੋ ਆ ਜਾਓ।
ਮੰਡੀ ਵਾਲੀ।
ਹੈ
ਭਾਈ, ਕਿੰਨੇ ਵਜੇ ਵੱਢਿਆ ਨਾ ਸਵੇਰੇ ਗੰਨਾ?
ਅੱਛਾ, ਮੰਡੀ ਵਾਂਗੂ ਆਓ, ਜੈਕ ਚੱਕੋ ਆ। ਲਿਓ ਬਾਈ, ਸੈਂਪਲ ਭਰਿਆ ਜਾ ਰਿਹਾ ਇਸਕਾ। ਤਿੰਨ ਮਿੰਟ ਮਾ ਖਾਲੀ ਹੋ ਗਈ ਬਾਈ ਟਰਾਲੀ, ਤਿੰਨ ਮਿੰਟ ਲਗੇ। ਲਿਓ ਜੀ, ਦੂਆ ਜੌਂਡੀਅਰ ਵੀ ਆ ਗਿਆ, ਟਰਾਲੀ ਦੂਈ ਵੀ ਆ ਗਈ। ਸਿੱਧਾ ਕੰਡੇ ਪਰ ਜਾਹੀ ਬਾਈ ਟਰਾਲੀ ਆ। ਰਿੰਬ ਬਾਈ ਆਪਾਂ ਨੂੰ ਵਧੀਆ ਮਿਲੇ ਨਹੀਂ ਉਰੇ, ਰਿੰਬ ਲਿਆਵਾਂਗੇ ਆਪਾਂ ਮਨਜੀਤ ਪਤੇ ਬਾਈ ਪਤੇ। ਉਹ ਗੱਲ ਹੋ ਗਈ ਬਾਤ, ਉਹ ਕਹਿ ਰਿਹਾ ਕੋਈ ਨਹੀਂ, ਪੁਰਾਣੇ ਦੇ ਜਿਓ, ਨਵੇਂ ਲੈ ਜਿਓ। ਸਿੰਗਲ ਟਾਇਰ ਆਪਾਂ ਕਰ ਲਈ ਟਰਾਲੀ, ਘਰਾਂ ਚਲੇ ਆਪਾਂ ਟਾਈਮ ਗੱਲ ਇਹ ਆਪਾਂ ਜਾ ਨਹੀਂ ਸਕਦੇ ਕਿਉਂ ਲੇਟ ਹੋ ਜਾਂਦੇ। ਟਰਾਲੀ ਲਦੇਗੀ ਪਰਸੋਂ ਨੂੰ, ਕੱਲ ਨੂੰ ਕਰ ਦੇਂਗੇ ਤਿਆਰ ਆਪਾਂ ਘਰੇ। ਚਲਾਂ ਬਾਈ ਪਿੰਡ ਨੂੰ। ਅੱਠ ਸੌ ਪਚਵੰਜਾ ਅੰਦਰ ਲੱਗਿਆ ਵਾ, ਚਲੋ ਬਾਈ ਲਿਆ ਵੇਗਾ ਇਹਨੇ, ਆਪਾਂ ਲੱਗੇ ਸਿਰੇ। ਲਿਓ ਜੀ, ਆ ਗਏ ਦੋ ਟਰੈਕਟਰ ਆਪਣੇ, ਟਰਾਲੀਆਂ ਖਾਲੀ ਕਰਕੇ ਆ ਗਏ ਆਪਾਂ ਮਿੱਲ ਤੇ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਬਹੁਤ ਬਹੁਤ। ਬਣੇ ਰਹੇ ਕਰੋ ਜੀ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਗੈਲ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Okay, bye bye.